ਅੱਜ ਤਰਨ ਤਾਰਨ ਜ਼ਿਲ੍ਹੇ ਅੰਦਰ ਹਲਕਾ ਸ਼੍ਰੀ ਖਡੂਰ ਸਾਹਿਬ ਦੇ ਅਧੀਨ ਪੈਂਦੇ ਕਸਬਾ ਸ਼੍ਰੀ ਗੋਇੰਦਵਾਲ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੁਲਦੀਪ ਸਿੰਘ ਲਾਹੌਰੀਆ ਸਰਪੰਚ ਭਾਰੀ ਵੋਟਾਂ ਨਾਲ ਜਿੱਤ ਪ੍ਰਾਪਤ ਕਰਨ ਦੀ ਖੁਸ਼ੀ ਵਿੱਚ ਅਤੇ ਪਿੰਡਾਂ ਦੇ ਲੋਕਾਂ ਦਾ ਧੰਨਵਾਦ ਕਰਨ ਲਈ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਜਿਸ ਵਿੱਚ ਵਿਸ਼ੇਸ਼ ਤੌਰ ਤੇ BIKRAM ਸਿੰਘ MAJITHIA ਪੁੱਜੇ। ਉਹਨਾਂ ਦੇ ਨਾਲ ਹਰਮੀਤ ਸਿੰਘ ਸੰਧੂ, ਮਨਜੀਤ ਸਿੰਘ ਮੰਨਾ, ਜਥੇਦਾਰ ਅਲਵਿੰਦਰਪਾਲ ਸਿੰਘ ਅਤੇ ਹੋਰ ਅਹਿਮ ਸ਼ਖਸੀਅਤਾਂ ਹਾਜ਼ਰ ਸਨ। ਇਸ ਮੌਕੇ ਤੇ BIKRAM ਸਿੰਘ MAJITHIA ਦਾ ਕਹਿਣਾ ਹੈ ਕਿ ਜਿਹੜੇ ਲੋਕ ਪਾਰਟੀ ਨਾਲ ਧੋਖਾ ਕਰਦੇ ਹਨ, ਉਹ ਕਦੇ ਵੀ ਕਾਮਯਾਬ ਨਹੀਂ ਹੁੰਦੇ ਹਨ।
ਜੀ ਕਿ ਅੱਜ ਜੋ ਦੇਸ਼ ਦੇ ਹਾਲਾਤ ਬਣੇ ਆ, ਭਾਵੇਂ ਉਹ ਕਿਸਾਨੀ ਦੇ ਆ, ਭਾਵੇਂ ਉਹ ਦਲਿਤ ਭਾਈਚਾਰੇ ਦੇ ਆ, ਭਾਵੇਂ ਉਹ ਬੈਕਵਰਡ ਕਲਾਸ ਦੇ ਆ, ਭਾਵੇਂ ਉਹ ਨੌਜਵਾਨਾਂ ਦੇ ਆ, ਭਾਵੇਂ ਉਹ ਵਪਾਰੀਆਂ ਦੇ ਨੇ, ਵੱਡੀ ਜ਼ਿੰਮੇਵਾਰੀ ਉੱਥੇ ਕਾਂਗਰਸ ਪਾਰਟੀ ਦੀ ਹੈ। ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹੁਣ ਤੱਕ 50 ਸਾਲ ਲਗਭਗ ਗਾਂਧੀ ਪਰਿਵਾਰ, ਇੱਕ ਪਰਿਵਾਰ ਦਾ ਰਾਜ, ਤੇ 60-65 ਸਾਲ ਇੱਕੋ ਪਾਰਟੀ ਦਾ ਰਾਜ, ਕਾਂਗਰਸ ਪਾਰਟੀ ਦਾ। ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ, ਫਿਰ ਸੋਨੀਆ ਗਾਂਧੀ ਤੇ ਵਿੱਚ ਹੀ ਨਰਸਿਮਹਾ ਰਾਓ ਤੇ ਹੋਰ ਰਾਜ ਕਰ ਗਏ। ਜੇ ਕੰਮ ਉਦੋਂ ਚੰਗੇ ਕੀਤੇ ਹੁੰਦੇ ਤੇ ਕਾਂਗਰਸ ਦੇ ਹਾਲਾਤ ਨਾ ਹੁੰਦੇ। ਇਸ ਲਈ ਇਹ ਤਾਂ ਹੁਣ ਜਦ ਇਹਨਾਂ ਦੀ ਪੰਜਾਬ 'ਚ ਸਰਕਾਰ ਚੱਲਦੀ ਹੈ, ਇਹਨਾਂ ਨੂੰ ਕੋਈ ਜਿਹੜੀ ਘਰ ਘਰ ਨੌਕਰੀ ਇੱਥੇ ਵਾਅਦਾ ਪੂਰਾ ਕਰ ਦਿਓ ਪਹਿਲਾਂ, ਦਿੱਲੀ ਹਿੰਦੁਸਤਾਨ ਦੀ ਗੱਲ ਤਾਂ ਬਾਅਦ 'ਚ ਕਰਿਓ। ਇੱਥੇ ਜਿਹੜੇ ਕਿਸਾਨਾਂ ਨਾਲ ਵਾਅਦਾ ਕੀਤਾ ਸੀ, ਖੇਤ ਮਜ਼ਦੂਰਾਂ ਨਾਲ ਕੀਤਾ, ਦਲਿਤਾਂ ਨਾਲ ਕੀਤਾ, ਕਿਸਾਨ ਕਰਜ਼ੇ ਮਾਫੀ ਦਾ, ਉਹ ਪੂਰਾ ਕਰ ਦਿਓ। ਉਹਦੀ ਤਾਂ ਗੱਲ ਨਹੀਂ ਕਰਦੇ ਹੁਣ, ਮਗਰ ਹਿੰਦੁਸਤਾਨ ਦੀ ਹੁਣ ਗੱਲ ਛੇੜ ਲਈ। ਪਹਿਲਾਂ ਪੰਜਾਬ ਦੀ ਛੇੜ ਲਈ ਸੀ, ਹੁਣ ਹਿੰਦੁਸਤਾਨ ਦੀ ਸ਼ੁਰੂ ਕਰਤੀ ਹੈ। ਇਸ ਲਈ ਝੂਠ ਬੋਲਣਾ ਬੰਦ ਕਰਨ। ਕਹਿੰਦੇ ਹੋਣ ਅਮਲਾਂ ਤੇ ਨਿਬੇੜੇ ਕਿਸੇ ਨਾ ਤੇਰੀ ਜ਼ਾਤ ਪੁੱਛਣੀ।
ਨਹੀਂ ਮਿਲਦੇ ਆ, ਉਹ ਕਹਿੰਦੇ ਵੀ ਗਠਬੰਧਨ ਕਰ ਲਿਆ ਅਸੀਂ, ਗਠਬੰਧਨ ਕਰਕੇ ਇਲੈਕਸ਼ਨ ਲੜ ਰਹੇ।
ਠੀਕ ਹੈ ਜੀ, ਮੈਂ ਤਾਂ ਆਪ ਕਹਿੰਦਾ ਕਾਂਗਰਸ ਨਾਲ ਉਹਨਾਂ ਦਾ ਪੱਕਾ ਗਠਬੰਧਨ ਹੋ ਗਿਆ। ਕਾਂਗਰਸ ਨੂੰ ਜਿਤਾਉਣ ਲਈ ਇਹ ਸਕੀਮਾਂ ਲਗਾਉਣੀਆਂ, ਪੈਸੇ ਵੀ ਕਾਂਗਰਸ ਦੇ ਰਹੀ ਹੈ, ਸਲਾਹ ਵੀ ਕਾਂਗਰਸ ਦੀ ਹੈ, ਮਗਰ ਲੋਕ ਸਿਆਣੇ ਆ ਜੀ। ਜੋ ਪਾਰਟੀ ਨੂੰ ਛੱਡ ਜੇ, ਭਾਵੇਂ ਉਹ ਵੱਡੇ ਵੱਡੇ ਲੀਡਰ ਜੇ ਛੱਡ ਕੇ ਗਏ, ਉਹਨਾਂ ਨੂੰ ਫਿਰ ਲੋਕਾਂ ਨੇ ਮੂੰਹ ਨਹੀਂ ਲਾਇਆ, ਧੋਖੇਬਾਜ਼ਾਂ ਨੂੰ ਕੋਈ ਮੂੰਹ ਨਹੀਂ ਲਾਇਆ।